ਸੋ ਵੀਰੋ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਹੁਣ ਆਪਾਂ ਬਿਜਲੀ ਜਿਹੜੀ ਹੈ, ਬੈਠ ਜਾਣ ਦਿਓ, ਆਰਾਮ ਨਾਲ ਬੈਠ ਜਾਣ ਦਿਓ, ਕੋਈ ਗੱਲ ਨਹੀਂ। ਮੈਂ ਸਿਕਿਉਰਿਟੀ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਬੈਠ ਜਾਣ ਦਿਓ ਉਹਨਾਂ ਨੂੰ, ਆਪਣੀ ਨੇ, ਆਪਣੀ ਧੀਆਂ ਪੁੱਤ ਨੇ। ਆਹੀ ਤਾਂ ਦੁੱਖ ਹੈ ਨਾ, ਪਹਿਲਾਂ ਇਹਨਾਂ ਨੂੰ ਕਿਸੇ ਨੇ ਸੁਣਿਆ ਨਹੀਂ, ਭਰੇ ਪਏ ਨੇ, ਪਹਿਲਾਂ ਕਿਸੇ ਨੇ ਸੁਣਿਆ ਹੀ ਨਹੀਂ, ਬਗਾਨੇ ਸਮਝਦੇ ਰਹੇ। ਸੋ ਵੀਰੋ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇੱਕ ਸੌ ਤੁਸੀਂ ਅੱਠ ਘੰਟੇ ਬਿਜਲੀ ਦਿੰਦੇ ਹੋ, ਜੇ ਤੁਸੀਂ ਅੱਠ ਘੰਟੇ ਸਮਝ ਲਓ ਵੀ ਜੇ ਚਾਰ ਦਿਨ ਤੁਸੀਂ ਅੱਠ ਘੰਟੇ ਬਿਜਲੀ ਦੇਣੀ ਹੈ, ਕਿੰਨੇ ਘੰਟੇ ਬਿਜਲੀ ਦਿਓਗੇ? ਕਹਿੰਦੇ ਜੀ ਬੱਤੀ ਘੰਟੇ। ਮੈਂ ਕਿਹਾ ਵੀ ਐਂ ਕਰਦੇ ਹਾਂ, ਇਹਨੂੰ ਇੱਕ ਹੋਰ ਤਰੀਕਾ ਬਣਾਉਂਦੇ ਆ। ਕਹਿੰਦੇ ਕੀ? ਮੈਂ ਕਿਹਾ ਜੀ ਤਿੰਨ ਦਿਨ ਬਿਜਲੀ ਦੇਣੀ ਹੈ, ਪਰ ਦੇਣੀ ਗਿਆਰਾਂ ਗਿਆਰਾਂ ਘੰਟੇ ਹੈ। ਕਹਿੰਦੇ ਜੀ ਇਹਦੇ ਨਾਲ ਕੀ ਫਰਕ ਪਊਗਾ? ਮੈਂ ਕਿਹਾ ਦੇਖੋ, ਗਿਆਰਾਂ ਘੰਟੇ ਬਿਜਲੀ ਆਊਗੀ, ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਉਹ ਆਪਦੇ ਕਿਆਰੇ 'ਚ ਪਾਣੀ ਛੱਡ ਕੇ ਵੱਟਾਂ ਤੋੜ ਲੇ, ਤੇ ਵੱਟਾਂ ਵੀ ਤੁਹਾਨੂੰ ਆਪ ਹੀ ਪੋਚਣੀਆਂ ਪੈਣਗੀਆਂ ਦੁਬਾਰੇ। ਉਹ ਨੌ ਘੰਟਿਆਂ ਬਾਅਦ, ਦਸ ਘੰਟਿਆਂ ਬਾਅਦ ਬੰਦ ਕਰ ਦੂਗਾ। ਅਗਲੇ ਦਿਨ ਫੇਰ ਗਿਆਰਾਂ ਘੰਟੇ ਆਊਗੀ, ਫੇਰ ਨੌ ਦਸ ਘੰਟੇ ਬਾਅਦ ਬੰਦ ਕਰ ਦੂਗਾ। ਉਦੋਂ ਅਗਲੇ ਦਿਨ ਫੇਰ ਗਿਆਰਾਂ ਘੰਟੇ ਆਊਗੀ, ਫੇਰ ਬੰਦ ਕਰ ਦੂਗਾ। ਤਾਂ ਅਗਲੇ ਤਿੰਨ ਦਿਨ ਜਾਂ ਚਾਰ ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਤਿੰਨ ਦਿਨ ਜਦੋਂ ਲਗਾਤਾਰ ਉਹਨੇ ਝੋਨੇ ਨੂੰ ਪਾਣੀ ਲਾਤਾ। ਤੇ ਮੈਂ ਕਿਹਾ ਵੀ ਟੋਟਲ ਕਿੰਨੇ ਦਿਨ ਹੋ ਗਏ? ਸੱਤ ਦਿਨ। ਤੇ ਤੁਸੀਂ ਸੱਤ ਦਿਨਾਂ 'ਚ ਅੱਠ ਘੰਟੇ ਹਿਸਾਬ ਨਾਲ ਕਿੰਨੇ ਕਿੰਨੇ ਘੰਟੇ ਬਿਜਲੀ ਦਿਓਗੇ? ਛਪੰਜਾ ਘੰਟੇ, ਸੱਤ ਤੋਂ ਅੱਠ ਛਪੰਜਾ। ਮੈਂ ਕਿਹਾ ਵੀ ਜਿਹੜਾ ਮੇਰੇ ਵਾਲਾ ਤਰੀਕਾ ਹੈ, ਤਿੰਨ ਦਿਨ 'ਚ ਗਿਆਰਾਂ ਗਿਆਰਾਂ ਘੰਟੇ, ਉਹਦੇ ਨਾਲ ਕਿੰਨੇ ਘੰਟੇ ਦਿਓਗੇ? ਕਹੀਂ ਤੇਤੀ ਘੰਟੇ। ਮੈਂ ਕਿਹਾ ਵੀ ਤੇਈ ਘੰਟੇ ਤਾਂ ਆਪਣੇ ਸਿੱਧੇ ਬਚ ਗਏ। ਤੇ ਨੰਬਰ ਦੋ ਤੇ ਉਹ ਵੀ ਕਹੂਗਾ ਕਿ ਮੈਨੂੰ ਕੀ ਲੋੜ ਹੈ ਯਾਰ, ਮਤਲਬ ਦੁਬਾਰੇ ਦੁਬਾਰੇ ਆਉਣ ਦੀ ਖੇਤ, ਕਿ ਹੁਣ ਫੇਰ ਦੁਬਾਰੇ ਲਾਈਟ ਆਊਗੀ ਫੇਰ ਜਾਵਾਂਗੇ। ਤੇ ਨਾਲੇ ਤਾਂ ਤੇਈ ਘੰਟੇ ਬਚ ਗਏ, ਤੇ ਨਾਲੇ ਉਹ ਖੁਸ਼ ਕਿ ਯਾਰ ਬਿਜਲੀ ਇੰਨੀ ਆਮ ਹੈ, ਮੋਟਰ ਆਪ ਬੰਦ ਕਰਕੇ ਆਉਣਾ ਮੈਂ। ਹੁਣ ਇਹ ਚੀਜ਼ਾਂ ਪਾਣੀ ਤੇ ਬੱਸਾਂ ਚਲਾਉਣ ਵਾਲਿਆਂ ਨੂੰ ਪਤਾ ਹੈ, ਇਹ ਚੀਜ਼ਾਂ ਮਹਿਲਾਂ ਵਾਲਿਆਂ ਨੂੰ ਪਤਾ ਹੈ ਕਿ ਸੱਤ ਘੰਟੇ ਕੀ ਹੁੰਦਾ, ਅੱਠ ਘੰਟੇ ਕੀ ਹੁੰਦਾ, ਖਾਲ ਮਰਨਾ ਕੀ ਹੁੰਦਾ, ਕਿਆਰਾ ਕੀ ਹੁੰਦਾ, ਨੱਕਾ ਕੀ ਹੁੰਦਾ। ਨਾ ਪਤਾ ਹੀ ਨਹੀਂ ਜਦੋਂ ਕੁਝ ਪੰਜਾਬੀ ਨਹੀਂ ਆਉਂਦੀ ਮਹਾਰਾਜ, ਪੰਜਾਬੀ ਬੋਲਣੀ ਨਹੀਂ ਆਉਂਦੀ। ਸਾਰੇ ਸਕੂਲ ਹੈ ਆ ਭੈਣਾਂ ਨੇ ਇੱਕ ਸੌ ਅਠਾਹਠ ਵਾਲੇ ਨੇ ਪੰਜਾਬੀ ਦੇ ਜਿਹੜਾ ਸਕੂਲ ਹੈ, ਸਕੂਲ ਟੀਚਰਾਂ ਵੱਲੋਂ ਖਾਲੀ, ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਹੈ ਉਹ ਟੀਚਰਾਂ ਨਾਲ ਭਰੀ ਹੋਈ, ਤਾਂ ਬੈਠੇ ਉੱਥੇ ਮੰਗਾਂ ਵਾਸਤੇ। ਉਹ ਭਾਈ ਸਕੂਲ ਬਣਾਓਗੇ ਤਾਂ ਟੀਚਰ ਲੱਗੋਗੇ ਨਾ। ਤੁਸੀਂ ਡਿਗਰੀਆਂ ਤਾਂ ਕਰਾ ਲੀਆਂ, ਡਿਗਰੀਆਂ ਕਰਾ ਕੇ ਨੌਕਰੀਆਂ ਦੇਣ ਵਾਰੀ ਕਹਿੰਦੇ ਇਹਨਾਂ ਦੇ ਡਾਂਗਾ ਮਾਰੋ, ਇਹਨਾਂ ਨੂੰ ਕੁੱਟੋ, ਸਾਡੇ ਕੋਲ ਨਹੀਂ ਹੈਗਾ। ਯਾਰ ਮੈਨੂੰ ਇਹ ਦੱਸੋ, ਨਾ ਤਾਂ ਕੋਈ ਨਵਾਂ ਸਕੂਲ ਬਣਾਇਆ, ਫਿਰ ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਨਵੀਂ ਯੂਨੀਵਰਸਿਟੀ ਬਣਾਈ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਸਰਕਾਰੀ ਹਸਪਤਾਲ ਨਵਾਂ ਬਣਾਇਆ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਸੜਕਾਂ ਬਣਾਈਆਂ ਨਵੀਆਂ, ਸੜਕਾਂ ਸਾਰੀਆਂ ਟੋਲ ਪਲਾਜ਼ੇ ਵਾਲਿਆਂ ਨੇ ਬਣਾਈਆਂ ਨੇ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਕੋਈ ਨੌਕਰੀ ਦਿੱਤੀ, ਖਜ਼ਾਨਾ ਕਿਵੇਂ ਖਾਲੀ ਹੋ ਗਿਆ?
ਅਸਲ 'ਚ ਨੀਅਤ ਖਾਲੀ ਸੀ ਤਾਂ ਖਜ਼ਾਨਾ ਖਾਲੀ ਸੀ। ਆਪਣੀ ਨੀਅਤ ਭਰੀ ਹੋਈ ਹੈ ਤਾਂ ਖਜ਼ਾਨਾ ਵੀ ਭਰਿਆ ਹੋਊਗਾ। ਸਰਕਾਰਾਂ ਦਾ ਕੰਮ ਕੀ ਹੁੰਦਾ? ਲੀਕੇਜ ਬੰਦ ਕਰਤੀ ਅਸੀਂ, ਜਿਹੜੇ ਇੱਧਰ ਉੱਧਰ ਪੈਸੇ ਜਾਂਦੇ ਸੀ ਖਰਚੇ ਘਟਾਤੇ। ਸਭ ਤੋਂ ਪਹਿਲਾਂ ਤਾਂ ਇਹਨਾਂ ਤੋਂ ਸ਼ੁਰੂ ਕੀਤਾ ਕਿ ਇੱਕ ਵਿਧਾਇਕ ਨੂੰ ਇੱਕੋ ਹੀ ਪੈਨਸ਼ਨ ਮਿਲੂਗੀ, ਲੈਣੀਆਂ ਲਓ ਨਹੀਂ ਨਾ ਸਹੀ। ਸੱਤ ਸੱਤ ਪੈਨਸ਼ਨਾਂ ਲੈਂਦੇ ਸੀ, ਸਾਢੇ ਚਾਰ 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 ਲੱਖ ਤਾਂ ਪੈਨਸ਼ਨਾਂ ਦੇ ਹੀ ਸੀ। ਪਹਿਲਾਂ ਤਾਂ ਉਹ ਬੰਦ ਕੀਤਾ। ਹੌਲੀ ਹੌਲੀ ਰਿਸ਼ਵਤ ਦੇ ਪੈਸੇ ਕੱਟ ਕਰਕੇ ਇੱਧਰੋਂ ਜਾਂਦੇ ਨੇ, ਆ ਜਾਂਦੇ ਨੇ, ਫਾਲਤੂ ਖਰਚੇ ਘਟਾ ਕੇ ਖਜ਼ਾਨਾ ਭਰਿਆ। ਬਿਆਲੀ ਹਜ਼ਾਰ ਨੌ ਸੌ ਤਰਾਨਵੇਂ ਨਵੀਆਂ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਖਜ਼ਾਨਾ ਵੀ ਭਰਿਆ ਹੋਇਆ, ਖਜ਼ਾਨਾ ਵੀ ਭਰਿਆ ਹੋਇਆ। ਆ ਜਿਹੜੇ ਆ ਜਿਹੜੇ ਬੱਚੇ ਮੰਗ ਕਰ ਰਹੇ ਆ, ਬੜੀ ਵਧੀਆ ਗੱਲ ਹੈ। ਇਹ 'ਚ ਕੀ ਹੈ, ਕਿਉਂਕਿ ਮੈਨੂੰ ਮੈਂ ਸਾਰਾ ਕੁਝ ਆਪ ਦੇਖਦਾ। ਪੀ ਐਲ ਪਾ ਜਾਂਦੀ ਹੈ, ਹਾਈ ਕੋਰਟਾਂ 'ਚ ਕੇਸ ਚੱਲਦੇ ਆ, ਕਦੇ ਕਿਸੇ ਨੇ ਪਾਤਾ, ਕਦੇ ਕਿਸੇ ਨੇ ਪੁਰਾਣਾ ਪੇਪਰ ਨਹੀਂ ਲਿਆ, ਕਿਸੇ ਨੇ ਐਡ ਨਹੀਂ ਦਿੱਤੀ, ਤਾਂ ਫਸ ਗਏ ਬੱਚੇ। ਬੱਚੇ ਯਾਰ ਨੌਜਵਾਨ ਮੁੰਡੇ ਕੁੜੀਆਂ ਨੇ ਆਪਦੀਆਂ ਡਿਗਰੀਆਂ ਤੁਹਾਨੂੰ ਦਿਖਾਤੀਆਂ, ਮੁੜ ਕੇ ਜਾਣ ਬੁੱਝ ਕੇ ਕੋਰਟ 'ਚ ਫਸਾ ਲੈਂਦੇ ਸੀ। ਆਪ ਜਾਂਦੇ ਨਹੀਂ ਸੀ, ਕੋਰਟ ਵੱਲੋਂ ਕਰਾ ਲੈਂਦੇ ਸੀ। ਦੇਖੋ ਜੀ ਅਸੀਂ ਤਾਂ ਨੌਕਰੀ ਦੇਣ ਨੂੰ ਤਿਆਰ ਸੀ, ਕੋਰਟ ਨੇ ਰੋਕਤਾ। ਅਸੀਂ ਸਭ ਤੋਂ ਪਹਿਲਾਂ ਕੋਰਟ ਦਾ ਕੰਮ ਕਲੀਅਰ ਕਰਾਉਂਦੇ ਹਾਂ। ਇਹਨਾਂ ਨੂੰ ਵਕੀਲ ਕਰਨ ਦੀ ਲੋੜ ਨਹੀਂ, punjab ਸਰਕਾਰ ਵੱਲੋਂ ਅਸੀਂ ਵਕੀਲ ਭੇਜਦੇ ਹਾਂ ਕਿ ਸਾਡੇ ਮੁੰਡੇ ਕੁੜੀਆਂ ਨੂੰ ਨੌਕਰੀ ਦੇਣੀ ਹੈ ਅਸੀਂ। ਆਹ ਤਾਂ ਹੁੰਦੀਆਂ ਨੇ ਗੱਲਾਂ। ਇਹ ਚੌਵੀ ਘੰਟੇ ਉਹ ਹੁਣ ਉਹ ਇੱਕ ਕਾਰ ਜੀ ਤੇ ਫਿਰਦਾ ਉੱਤੇ, ਪਹਿਲੀ ਗੱਲ ਤਾਂ ਲੱਗ ਗਿਆ ਨਾ ਰੋਡ ਸ਼ੋਅ ਕਰਨ, ਆ ਗਿਆ ਨਾ ਧਰਤੀ ਤੇ, ਤੇ ਰੋਡ ਸ਼ੋਅ ਜਿਹੜੀ ਗੱਡੀ ਤੇ ਕਰਦਾ ਉਹ ਤੇ ਛੱਤ ਪਾ ਰੱਖੀ ਹੈ ਤਾਂ ਦੋਨੇ ਹਸਬੰਡ ਵਾਈਫ ਬੈਠੇ ਹੁੰਦੇ ਨੇ, ਇਹ ਖੂੰਡਾ ਜਿਹਾ ਚੱਕੀ ਬੈਠਾ ਹੁੰਦਾ ਹੈ ਨਾ, ਤੇ ਤੁਹਾਨੂੰ ਤਾਂ ਧੁੱਪ ਲੱਗਦੀ ਹੈ ਰੋਡ ਸ਼ੋਅ ਕਰਨ ਵੇਲੇ। ਜਿਹੜੇ ਸਾਹਮਣੇ ਮੋਟਰਸਾਈਕਲ ਵਾਲੇ ਨੇ ਉਹ ਐਦਾਂ ਹੀ ਜਾ ਰਹੇ ਨੇ, ਜਾਂ ਤਾਂ ਫਿਰ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਸੁਖਬੀਰ ਸਿਆਂ, ਤੈਨੂੰ ਧੁੱਪ ਲੱਗਦੀ ਹੈ punjab 'ਚ? ਇਹ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਲੋਕ ਨੇ। ਬਾਹਰ ਟੈਂਪਰੇਚਰ ਕਿੰਨਾ ਹੈ ਸਰ? ਚਾਲੀ ਡਿਗਰੀ। ਜੇ ਬੱਤੀ ਤੇਤੀ ਹੋਇਆ ਤਾਂ ਦੱਸਿਓ, punjab ਬਚਾਵਾਂਗੇ ਫਿਰ। ਇਹ ਉਹ ਬੰਦੇ ਨੇ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ? ਸੋ ਹੁਣ ਇੱਕ ਪਰਖ ਦੀ ਘੜੀ ਆ ਗਈ। ਹੁਣ ਤੁਹਾਡੇ ਬੱਚੇ ਦੀ ਵੀ, ਤੁਹਾਡੇ ਪੁੱਤ ਭਤੀਜੇ ਦੀ ਵੀ ਪਰਖ ਦੀ ਘੜੀ ਆ ਗਈ, ਕਿਉਂਕਿ ਦਿਨ ਰਾਤ ਲੱਗੇ ਲੱਗੇ ਰਹਿੰਦੇ ਆ ਭੰਡਣ ਨੂੰ। ਆਪਾਂ ਨੇ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ ਪੰਜ ਸੌ ਚਾਲੀ ਮੈਗਾਵਾਟ ਦਾ, ਆਪਾਂ ਨੇ ਉਹ ਖਰੀਦ ਲਿਆ। ਕਿਸੇ ਵਿਰੋਧੀ ਪਾਰਟੀ ਨੇ ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ, ਕਦੇ ਕਿਸੇ ਨੇ ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦੇ ਬਿੱਲ ਨਹੀਂ ਆਉਣ ਦਿੱਤੇ, ਸ਼ਾਬਾਸ਼ ਦਿੱਤੀ ਹੈ? ਨਾ। ਆਪਾਂ ਸੂਈਆਂ ਜਿਹੜੇ ਸੂਏ ਕੱਸੀਆਂ ਪੁਰਾਣੇ ਉਹ ਚਲਾਤੇ, ਨਹਿਰੀ ਪਾਣੀ ਸੱਠ ਪਰਸੈਂਟ ਦੇ ਕਰੀਬ ਨਹਿਰੀ ਪਾਣੀ ਖੇਤਾਂ 'ਚ ਪਹੁੰਚਣ ਲੱਗ ਗਿਆ, ਹੁਣ ਸੱਤਰ ਵੱਲ ਨੂੰ ਚੱਲੇ ਹੋਏ ਆ, ਕਦੇ ਸ਼ਾਬਾਸ਼ ਦਿੱਤੀ ਹੈ? ਨਾ।
ਆਪਾਂ ਇੱਕ ਨਹਿਰ ਬਣਾਉਣ ਲੱਗੇ ਹਾਂ, ਮਾਲਵਾ ਨਹਿਰ, ਜਿਹੜੀ ਬਿਲਕੁਲ ਹਰੀਕੇ ਪੱਤਨ ਤੋਂ ਨਿਕਲੂਗੀ ਤੇ ਰਾਜਸਥਾਨ ਵਾਲੀ ਨਹਿਰ ਦੇ ਨਾਲ ਨਾਲ ਇੱਧਰਲੇ ਪਾਸੇ ਨੂੰ ਕਵਰ ਕਰੂਗੀ। ਕਦੇ ਕਿਸੇ ਨੇ ਸ਼ਾਬਾਸ਼ ਦਿੱਤੀ ਹੈ? ਨਾ, ਇਹ ਕੰਮ ਨਹੀਂ, ਇਹ ਕੰਮ ਨਹੀਂ ਜੀ, ਸ਼ਾਬਾਸ਼ ਨਹੀਂ ਦੇਣੀ ਕਿਸੇ ਗੱਲ ਦੀ। ਆਪਾਂ ਰਾਸ਼ਨ ਘਰ ਘਰ ਪਹੁੰਚਾਉਣ ਦੀ ਗੱਲ ਕਰ ਲਈ, ਸ਼ਾਬਾਸ਼ ਦਿੱਤੀ ਹੈ? ਨਾ। ਕਰਨਾ ਕੀ ਹੈ? ਤੜਕੇ ਉੱਠ ਕੇ ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਲਓ ਜੀ, ਮਤਲਬ ਤੜਕੇ ਉੱਠ ਕੇ ਲੱਗ ਜਾਂਦੇ ਭਗਵੰਤ ਮਾਨ ਅਸਤੀਫਾ ਦੇਵੇ। ਕਿਉਂ ਦੇਈਏ ਵੀ ਅਸਤੀਫਾ? ਲੋਕਾਂ ਨੇ ਲਿਆਂਦੇ ਆ ਬਈ। ਕੋਈ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਕੋਈ ਤੁਹਾਡੇ ਵਾਂਗੂ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਕੋਈ ਐਮਐਲਏ ਸ਼ਿਪ ਜਾਂ ਕੋਈ ਡਿਪਟੀ ਸੀਐਮ ਸ਼ਿਪ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਦਿੱਤੀ ਨਹੀਂ। ਸਾਨੂੰ ਤਾਂ ਆਟੇ ਦੇ ਬਿਸਕੁਟ ਮਿਲੇ ਐ ਦੀਵਾਲੀ ਵੇਲੇ, ਤੇ ਤੁਹਾਡੇ ਤੁਹਾਡੇ ਬਾਪੂ ਉਸ ਵੇਲੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਹੁੰਦੇ ਸੀ। ਅਸੀਂ ਤਾਂ ਆਟੇ ਵਾਲੇ ਠੀਕ ਆ ਯਾਰ ਭਾਈ, ਆਟੇ ਵਾਲੇ ਆ, ਆਟੇ ਵਾਲੇ ਠੀਕ ਆ। ਇਹਨਾਂ ਨੂੰ ਇਹੀ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਆ ਗਏ। ਆ ਆਮ ਘਰਾਂ ਦੇ ਧੀਆਂ ਪੁੱਤ ਵਲੰਟੀਅਰ ਬਣ ਗਏ। ਵਲੰਟੀਅਰਾਂ ਨੂੰ ਹੁਣ ਮਿਲ ਰਹੇ ਨੇ ਅਹੁਦੇ ਵੱਡੇ ਵੱਡੇ, ਕੋਈ ਮਾਰਕੀਟ ਕਮੇਟੀ ਦਾ ਚੇਅਰਮੈਨ ਬਣ ਰਿਹਾ, ਕੋਈ ਕਿਸੇ ਕਮਿਸ਼ਨ ਦਾ ਮੈਂਬਰ ਬਣ ਰਿਹਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਮੇਰਾ ਵਾਅਦਾ ਤੁਹਾਡੇ ਨਾਲ, ਕਿਉਂਕਿ ਮੈਂ ਇਸੇ ਕੰਮ ਵਾਸਤੇ ਆਇਆ, ਮੈਂ ਤਾਂ ਚੌਵੀ ਘੰਟੇ ਇਹੀ ਕੰਮ ਕਰਦਾ ਕਿ ਪੰਜਾਬ ਦੇ ਲੋਕਾਂ ਦਾ ਫਾਇਦਾ ਕਿਵੇਂ ਹੋਊਗਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ ਪਰ ਅਹੁਦੇ ਨਹੀਂ ਮੁੱਕਦੇ। ਤੇ ਮੈਨੂੰ ਕੱਲੇ ਕੱਲੇ ਵਲੰਟੀਅਰ ਦਾ ਪਤਾ ਹੈ ਕਿ ਕਿਹੜਾ ਆਪਦੇ ਪੱਲਿਓਂ ਮੋਟਰਸਾਈਕਲ 'ਚ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਜਾਂਦਾ ਹੁੰਦਾ, ਦਿਲੋਂ ਨਾਰੇ ਲਾਉਂਦਾ ਨਾ ਜਿਹੜਾ ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਉਸ ਵੇਲੇ ਮੈਨੂੰ ਇਹ ਬਹੁਤ ਪਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ ਹੁੰਦਾ, ਭਗਵੰਤ ਸਿਆਂ ਆਹ ਕੋਈ ਪੁਰਾਣੇ ਜਨਮ ਦੇ ਪੁੰਨ ਹੀ ਹੈ। ਆਹ ਦੇਖ ਲਓ, ਮੇਰੇ ਤਾਂ ਹੁਣ ਵੀ ਦੇਖ ਲਿਓ ਤੁਸੀਂ, ਆਹ ਫੁੱਲਾਂ ਨਾਲ ਫੁੱਲਾਂ ਨਾਲ ਭਰ ਦਿੰਦੇ ਆ ਹਰ ਰੋਜ਼ ਪੱਗ, ਜਦੋਂ ਲਾ ਕੇ ਕਰਦਾ ਫੁੱਲਾਂ ਨਾਲ। ਕਿੱਥੇ ਤਾਂ ਆਹ ਪਿਆਰ ਹੈ, ਆਹ ਫੁੱਲ ਅੱਧਾ ਘੰਟਾ ਪਹਿਲਾਂ ਲੈ ਕੇ ਖੜੇ ਹੋਣਗੇ, ਫਿਰ ਫੁੱਲ ਸੁੱਟੇ ਹੋਣਗੇ। ਕਿੱਥੇ ਤਾਂ ਆਹ ਪਿਆਰ ਹੈ ਮੈਨੂੰ ਮਿਲ ਰਿਹਾ, ਤੇ ਕਿੱਥੇ ਦੂਜੇ ਕਾਂਗਰਸੀ ਅਕਾਲੀ ਤੇ ਭਾਜਪਾ ਵਾਲੇ ਨੇ, ਉਹਨਾਂ ਦੇ ਲੀਡਰ ਨੇ, ਉਹਨਾਂ ਨੇ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਚੱਕ ਕੇ ਵੱਢ ਵੁੱਢ ਕੇ ਲੈ ਗਏ ਹੁਣ। ਆਹ ਉਹਨਾਂ ਦੀ ਹਾਲਤ ਹੈ ਯਾਰ। ਜਦੋਂ ਵੋਟਾਂ ਮੰਗਣ ਆਉਣੇ ਹੀ ਨਹੀਂ ਉਹਨਾਂ ਨੇ, ਜਦੋਂ ਵੋਟਾਂ ਮੰਗਣ ਆਉਣੇ ਹੀ ਨਹੀਂ, ਆਪਾਂ ਵੋਟਾਂ ਦੇਣੀਆਂ ਕਿਉਂ ਨੇ ਬਈ? ਇਹ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਕਰਕੇ ਇਹ ਸੋਚਦੇ ਆ ਪਾਰਟੀ ਖਤਮ ਕਰ ਦਾਂਗੇ, ਵੀ ਪਾਰਟੀ ਖਤਮ ਹੋ ਜਾਊਗੀ। ਕਮਾਲ ਹੈ, ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਦਾ ਨਾਂ ਨਹੀਂ ਹੈਗਾ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਸੋਚ ਦਾ। ਤੁਸੀਂ ਕੇਜਰੀਵਾਲ ਨੂੰ ਫਿਜ਼ੀਕਲੀ ਤਾਂ ਗ੍ਰਿਫਤਾਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਆ ਜਿਹੜੇ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਨੂੰ ਕਿਹੜੇ ਕਿਹੜੀ ਜੇਲ੍ਹ 'ਚ ਰੱਖੋਗੇ? ਇਹ ਗਲਤ ਫਹਿਮੀ 'ਚ ਨੇ, ਗਲਤ ਫਹਿਮੀ 'ਚ ਨੇ। ਸੋ ਵੀਰੋ, ਆਪਾਂ ਨੂੰ ਹੁਣ ਸੰਕਟ ਦੀ ਘੜੀ ਹੈ, ਸੰਕਟ ਦੀ ਘੜੀ 'ਚ ਵਫਾਦਾਰੀਆਂ ਪਰਖੀਆਂ ਜਾਂਦੀਆਂ ਨੇ।
ਆ ਹੁਣ ਤੁਹਾਡਾ ਇੰਨਾ ਜੋਸ਼ ਨਾਲ ਆਉਣਾ ਔਰ ਇੰਨਾ ਜੋਸ਼ ਦਿਖਾਉਣਾ, ਇਹ ਮੈਨੂੰ ਇਸ ਗੱਲ ਲਈ ਸਕੂਨ ਦਿੰਦਾ ਹੈ। ਮੈਂ ਹੁਣ ਆਉਣ ਵਾਲੇ ਦੋ ਚਾਰ ਦਿਨਾਂ ਬਾਅਦ ਮੈਂ ਕੇਜਰੀਵਾਲ ਸਾਹਿਬ ਨੂੰ ਮਿਲਣਾ, ਮੈਂ ਜਾ ਕੇ ਆਉਂਗਾ। ਪਰ ਵਕੀਲ ਹਰ ਰੋਜ਼ ਜਾਂਦਾ, ਹਰ ਰੋਜ਼ ਰਿਪੋਰਟ ਦਿੰਦਾ। ਉਹ ਪੁੱਛਦੇ ਨੇ punjab ਦਾ ਕੀ ਹਾਲ ਹੈ, ਦਿੱਲੀ ਦੇ ਵਿੱਚ ਕੀ ਹਾਲ ਹੈ, ਵਿਧਾਇਕਾਂ ਦਾ ਕੀ ਹਾਲ ਹੈ। ਆ ਅੱਜ ਵਾਲੀ ਤੁਹਾਡੀ ਜਿਹੜੀ ਆ ਮੀਟਿੰਗ ਹੈ ਨਾ, ਇਹਦਾ ਜਿਹੜਾ ਜੋਸ਼ ਹੈ, ਇਹਦੀ ਵੀਡੀਓ ਵੀ ਅੱਜ ਸ਼ਾਮ ਤੱਕ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਜੂਗੀ। ਪਤਾ ਉਹਨਾਂ ਨੂੰ ਵੀ ਲੱਗ ਜੂਗਾ, ਉਹਨੂੰ ਸਕੂਨ ਮਿਲ ਜੂਗਾ ਕਿ ਭਾਈ ਖੜੇ ਨੇ ਮੇਰੇ ਨਾਲ। ਕੇਜਰੀਵਾਲ ਸਾਹਿਬ ਨੂੰ ਸਕੂਨ ਮਿਲੂਗਾ, ਉਹਨਾਂ ਨੂੰ ਜੇਲ੍ਹ 'ਚ ਬੈਠਿਆਂ ਨੂੰ ਸਕੂਨ ਮਿਲੂਗਾ ਕਿ ਮੈਂ ਇਕੱਲਾ ਨਹੀਂ, ਮੇਰੇ ਨਾਲ ਹਜ਼ਾਰਾਂ ਕਰੋੜਾਂ ਲੋਕ ਖੜੇ ਨੇ। ਖਾਸ ਤੌਰ ਤੇ ਜਦੋਂ ਪੰਜਾਬੀ ਖੜ ਜਾਣ, ਫਿਰ ਚਟਾਨ ਵਾਂਗੂ ਖੜਦੇ ਆ। ਜਿੱਥੇ ਖੜ ਜਾਣ ਤੇ ਅੜ ਜਾਣ, ਫਿਰ ਅਸੀਂ ਤਾਂ ਉੱਥੇ ਹੀ ਆ। ਫਿਰ ਜਿੱਥੇ ਅਸੀਂ ਖੜ ਗਏ, ਸਾਡੇ ਗੁਰੂਆਂ ਨੇ ਸਾਨੂੰ ਇਹੀ ਸਾਨੂੰ ਇਹੀ ਸਿੱਖਿਆ ਦਿੱਤੀ ਹੈ, ਸਾਨੂੰ ਇਹੀ ਪ੍ਰੇਰਣਾ ਦਿੱਤੀ ਹੈ ਕਿ ਮਜਲੂਮਾਂ ਦੇ ਨਾਲ ਖੜੋ, ਜ਼ੁਲਮ ਦੇ ਵਿਰੁੱਧ ਲੜੋ। ਅੱਜ ਆਪਣੀ ਲੜਾਈ ਜ਼ੁਲਮ ਦੇ ਵਿਰੁੱਧ ਹੈ। ਇਹ ਤਾਨਾਸ਼ਾਹੀ ਕਰ ਰਹੇ ਹੈ। ਇਹ ਮੈਨੂੰ ਪੱਤਰਕਾਰ ਕਿਸੇ ਟੀਵੀ ਤੇ ਸੀ, ਮੈਨੂੰ ਕਹਿੰਦੇ ਕਿਸਾਨ ਦਿੱਲੀ ਕਿਉਂ ਆਤੇ हैं, ਕਿਸਾਨ ਦਿੱਲੀ ਬਾਰ-ਬਾਰ ਕਿਉਂ ਆਤੇ हैं? ਮੈਂ ਕਿਹਾ ਮੋਦੀ ਦਿੱਲੀ ਕਿਉਂ ਆਇਆ ਬਈ ਗੁਜਰਾਤ ਚੋਂ? ਕਹਿੰਦੇ ਉਹ ਤਾਂ ਜੀਤ ਕੇ ਆਇਆ। ਮੈਂ ਕਿਹਾ ਜਿੱਤ ਕੇ ਆਇਆ ਤੇ ਉਹ ਰਾਜ ਕਰਦਾ ਤੇ ਜਿੱਥੋਂ ਦੇਸ਼ ਚੱਲਦਾ ਉੱਥੇ ਹੀ ਆਉਣਗੇ ਕਿਸਾਨ। ਹੁਣ ਮੈਂ ਉਹਨਾਂ ਨੂੰ ਲਾਹੌਰ ਭੇਜਦਾ ਉਹਨਾਂ ਨੂੰ, ਹੈ ਦਿੱਲੀ ਹੀ ਆਉਣਗੇ ਉਹ, ਤੇ ਤੁਸੀਂ ਦਿੱਲੀ ਆਉਣ ਨਹੀਂ ਦਿੰਦੇ। ਮੈਂ ਕਿਹਾ ਲਾਹੌਰ ਵਾਲੇ ਪਾਸੇ ਜਾਣਾ ਸੌਖਾ ਹੈ, ਉਧਰ ਘੱਟ ਤਾਰਾਂ ਲੱਗੀਆਂ ਹੋਈਆਂ। ਹਰਿਆਣੇ ਵਾਲੇ ਬਾਰਡਰ ਤੇ ਸ਼ੰਭੂ ਤੇ ਖਨੌਰੀ ਤੁਸੀਂ ਜ਼ਿਆਦਾ ਤਾਰਾਂ ਲਾਈਆਂ। ਉਹ ਤਾਰਾਂ ਨਾਲ ਨਹੀਂ ਜਜ਼ਬਾਤ ਰੋਕੇ ਜਾ ਸਕਦੇ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। ਸੋ ਗਲਤ ਫਹਿਮੀ 'ਚ ਨੇ ਕਿ ਕਿਸੇ ਨੂੰ ਰੋਕ ਲੈਣਗੇ। ਡਟ ਕੇ ਖੜਾਂਗੇ, punjab ਦੇ ਹੱਕਾਂ ਲਈ ਲੜਾਂਗੇ। ਪਰ ਮੇਰੀ ਇੱਕ ਤੁਹਾਨੂੰ ਬੇਨਤੀ ਹੈ, ਇਸ ਵਕਤ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਪਚਵੰਜਾ ਸੌ ਕਰੋੜ ਰੁਪਈਆ ਰੋਕ ਰੱਖਿਆ। ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿਉਂ ਰੋਕਿਆ। ਪਿਛਲੀ ਵਾਰ ਜਦੋਂ ਕੈਪਟਨ ਦੀ ਗਵਰਨਮੈਂਟ ਸੀ, ਪੈਸੇ ਆਏ, ਉਹ ਮੰਡੀਆਂ ਦੇ ਪੈਸੇ ਹੁੰਦੇ ਨੇ, ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦੀ ਰਿਪੇਅਰ, ਉਹਦੇ ਵਾਸਤੇ ਹੁੰਦਾ ਪੈਸਾ ਉਹ। ਤਾਂ ਕੈਪਟਨ ਅਮਰਿੰਦਰ ਨੇ ਉਹ ਪੈਸੇ ਬਿਜਲੀ ਬੋਰਡ ਨੂੰ ਦੇਤੇ ਕਰਜ਼ਾ ਕੁਰਜ਼ਾ ਲਾਹੁਣ ਨੂੰ। ਚਲੋ ਜੀ, ਉਹਨਾਂ ਨੇ ਪੈਸੇ ਰੋਕਤੇ ਵੀ ਤੁਸੀਂ ਪੈਸੇ ਗਲਤ ਥਾਂ ਤੇ ਵਰਤ ਲਏ। ਜਦੋਂ ਅਸੀਂ ਸਰਕਾਰ ਚ ਆਏ, ਅਸੀਂ ਉਹਨਾਂ ਕੋਲ ਗਿਆ, ਸਾਡੇ ਪੈਸੇ, ਕਹਿੰਦੇ ਪਹਿਲਾਂ ਕਾਨੂੰਨ ਬਦਲੋ ਵਿਧਾਨ ਸਭਾ 'ਚ ਕਿ ਪੈਸੇ ਤੁਸੀਂ ਇੱਥੇ ਹੀ ਵਰਤੋਗੇ। ਅਸੀਂ ਕਿਹਾ ਜੀ ਅਸੀਂ ਤਾਂ ਵਰਤਣੇ ਹੀ ਇੱਥੇ ਨੇ। ਕਾਨੂੰਨ ਬਦਲਤਾ ਵਿਧਾਨ ਸਭਾ 'ਚ, ਕਾਨੂੰਨ ਬਦਲ ਕੇ ਅਸੀਂ ਕਹਤਾ ਵੀ ਹੁਣ ਦੇ ਦਿਓ।
ਹੁਣ ਕਹਿੰਦੇ ਹੁਣ ਚਾਰ ਪਰਸੈਂਟ ਦੀ ਬਜਾਏ ਅਸੀਂ ਤੁਹਾਨੂੰ ਦੋ ਪਰਸੈਂਟ ਦੇਵਾਂਗੇ ਮੰਡੀ ਫੀਸ। ਅਸੀਂ ਕਿਹਾ ਕਿਉਂ? ਕਹਿੰਦੇ ਵੀ ਵੈਸੇ ਹੀ ਬਸ ਹੁਣ ਤੁਸੀਂ ਸਾਡੇ ਅੜਿੱਕੇ ਆ ਗਏ। ਹੁਣ ਮੈਂ ਪੁੱਛਣਾ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਜੀ ਉੱਥੇ ਹੀ ਬੈਠੇ ਹੋ ਭਾਜਪਾ 'ਚ, ਕਦੇ ਬੋਲੇ ਹੋ ਇਸ ਹੱਕ 'ਚ ਕਿ ਮੈਂ ਗਲਤ ਪੈਸੇ ਵਰਤ ਲਏ ਸੀ ਤੇ ਤੁਸੀਂ ਮੇਰੇ ਪੰਜਾਬ ਦਾ ਨੁਕਸਾਨ ਕਰੀ ਜਾਂਦੇ ਹੋ, ਸਾਡੇ ਪੈਸੇ ਦੇ ਦਿਓ? ਜਾਖੜ ਸਾਹਿਬ ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਇਸ ਮਾਮਲੇ 'ਚ ਕਿ ਸਾਡੇ ਪੈਸੇ ਦਵਾ ਦਿਓ ਪੰਜਾਬ ਦੇ ਯਾਰ? ਮਨਪ੍ਰੀਤ ਬਾਦਲ ਜੀ ਤੁਸੀਂ ਵੀ ਉੱਥੇ ਹੀ ਹੋ, ਕਦੇ ਬੋਲੇ ਹੋ ਪੰਜਾਬ ਦੇ ਹੱਕ 'ਚ ਕਿ ਯਾਰ ਪੈਸੇ ਦਵਾ ਦਿਓ? ਨਾ, ਬਸ ਚੌਵੀ ਘੰਟੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਭਗਵੰਤ ਮਾਨ ਨੂੰ ਗਾਲਾਂ, ਜੋ ਮਰਜ਼ੀ ਕਰ ਲੈਣ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੱਢੀ ਜਾਣ ਗਾਲਾਂ। ਇਹ ਤਾਂ ਇਹਨਾਂ ਦੀ ਦੇਖੋ, ਜਦੋਂ ਜਦੋਂ ਸੱਪ ਆਪਾਂ ਹੈਗੇ ਆ ਖੇਤੀ ਵਾਲੇ ਲਗਭਗ, ਸੱਪ ਮਾਰਦੇ ਆ ਖੇਤ, ਸੱਪ ਮਰ ਜਾਂਦਾ ਹੈ, ਪਰ ਥੋੜਾ ਚਿਰ ਪੂਛ ਜੀ ਨਹੀਂ ਹਿਲਾਉਂਦਾ ਰਹਿੰਦਾ ਉਹ, ਆਪਾਂ ਕਹਿੰਦੇ ਉਹਨੂੰ ਵਿਸ਼ ਘੋਲਦਾ। ਹੁਣ ਸਿਰੀ ਤਾਂ ਤੁਸੀਂ ਦੋ ਹਜ਼ਾਰ ਬਾਈ ਚ ਨੱਪਤੀ ਸੀ, ਪਰ ਉਹੀ ਪੂਛ ਜੀ ਹਿਲਾਈ ਜਾਂਦੇ ਆ, ਆ ਦੋ ਹਜ਼ਾਰ ਚੌਵੀ ਚ ਪੂਛ ਦਾ ਵੀ ਕੰਮ ਕਰ ਦੋ ਯਾਰ। ਉਹ ਤੋਂ ਬਾਅਦ ਉਹ ਤੋਂ ਬਾਅਦ ਬੜੇ ਬੜੇ ਸਤਿਕਾਰ ਨਾਲ ਇੱਕ ਟੋਆ ਪੱਟ ਕੇ ਦੱਬੀ ਇਹਨਾਂ ਨੂੰ, ਇਹ ਉੱਤੇ ਮਿੱਟੀ ਪੰਜਾਬ ਦੀ ਪਾ ਕੇ, ਚਲੋ ਜੀ ਧੰਨਵਾਦ ਜੀ, ਬਹੁਤ ਤੁਸੀਂ ਡੰਗ ਲਿਆ ਪੰਜਾਬ ਨੂੰ, ਬਹੁਤ ਡੱਸ ਲਿਆ ਪੰਜਾਬ ਨੂੰ, ਬਸ ਕਰੋ ਹੁਣ, ਬਹੁਤ ਤੁਸੀਂ ਪੰਜਾਬ ਨੂੰ ਖਾ ਲਿਆ, ਲੁੱਟ ਲਿਆ। ਸੋ ਵੀਰੋ ਬਿਲਕੁਲ ਫਿਕਰ ਨਹੀਂ ਕਰਨਾ, ਨੈਗੇਟਿਵਿਟੀ 'ਚ ਨਹੀਂ ਆਉਣਾ ਕਿ ਪੰਜਾਬ ਦਾ ਖਜ਼ਾਨਾ, ਪੰਜਾਬ ਦੇ ਖਜ਼ਾਨੇ ਨੂੰ ਕੁਛ ਨਹੀਂ ਫਰਕ ਪੈਂਦਾ, ਜਿੰਨਾ ਚਿਰ ਪੰਜਾਬ ਦੇ ਖਜ਼ਾਨੇ ਨੂੰ ਚਲਾਉਣ ਵਾਲੇ ਲੋਕਾਂ ਦੀ ਨੀਅਤ ਸਾਫ਼ ਹੋਵੇ, ਨੀਅਤ 'ਚ ਖੋਟ ਨਾ ਹੋਵੇ, ਖਜ਼ਾਨੇ ਕਿਤੇ ਨਹੀਂ ਜਾਂਦੇ ਹੁੰਦੇ। ਔਰ ਖਾਸ ਤੌਰ ਤੇ ਪੰਜਾਬ ਦਾ ਖਜ਼ਾਨਾ, ਧਰਤੀ ਇਹੋ ਜਿਹੀ ਧਰਤੀ ਦੁਨੀਆ 'ਚ ਕਿਤੇ ਧਰਤੀ ਇਹੋ ਜਿਹੀ ਹੈ ਨਹੀਂ। ਮੈਂ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਸਾਰੀ ਦੁਨੀਆ ਘੁੰਮੀ ਹੈ ਕਈ ਵਾਰੀ, ਡੇਢ ਸੌ ਮਣ ਪੈਦਾ ਕਰਦੀ ਹੈ ਦਾਣੇ ਇੱਕ ਸਾਲ 'ਚ ਆਪਣੀ ਧਰਤੀ, ਨੱਬੇ ਮਣ ਝੋਨਾ, ਸੱਠ ਮਣ ਕਣਕ। ਦੁਨੀਆ ਦੀ ਕੋਈ ਧਰਤੀ ਡੇਢ ਸੌ ਮਣ ਦਾਣੇ ਪੈਦਾ ਨਹੀਂ ਕਰਦੀ। ਸਾਡਾ ਪੰਜਾਬੀ ਮਿਹਨਤੀ ਕੌਮ, ਅਸੀਂ ਤਾਂ ਉਹਨਾਂ ਮੁਲਕਾਂ 'ਚ ਵੀ ਕਾਮਯਾਬ ਹੋ ਜਾਂਦੇ ਹਾਂ ਜਿਨ੍ਹਾਂ ਮੁਲਕਾਂ 'ਚ ਗਲਤੀ ਨਾਲ ਚਲੇ ਜਾਈਏ, ਚਲੋ ਇੱਥੇ ਕਾਮਯਾਬ ਹੋ ਜਾਂਦੇ ਭਾਈ। ਪੂਰੀ ਦੁਨੀਆ 'ਚ ਪੰਜਾਬੀ ਨੇ ਤੇ ਕਾਮਯਾਬ ਨੇ। ਸੋ ਇਸ ਕਰਕੇ ਸਾਡੇ ਖਜ਼ਾਨੇ, ਔਰ ਜਿਹੜੇ ਖਜ਼ਾਨੇ ਉਹ ਖਜ਼ਾਨੇ ਖਾਲੀ ਹੋ ਜਾਣਗੇ ਜਿਹੜੇ ਖਜ਼ਾਨੇ 'ਚ ਪਹਿਲੇ ਵੀਹ ਰੁਪਈਆਂ ਦੀ ਐਫ ਡੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭੁੱਖੇ ਸਾਧੂਆਂ ਨੂੰ ਰੋਟੀ ਖਵਾ ਕੇ ਕੀਤੀ ਹੋਵੇ, ਉਹ ਕਿਤੇ ਖਜ਼ਾਨੇ ਖਾਲੀ ਹੋ ਜਾਣਗੇ। ਤੇ ਉੱਥੇ ਤੇ ਉੱਥੇ ਜ਼ੁਲਮ ਹੋ ਜਾਣਗੇ, ਉਹ ਧਰਤੀ ਤੇ ਜ਼ੁਲਮ ਹੋ ਜਾਣਗੇ ਜਿੱਥੇ ਪੰਜ ਤੇ ਸੱਤ ਸਾਲ ਦੀ ਉਮਰ ਦੇ ਛੋਟੇ ਛੋਟੇ ਬੱਚੇ ਬੋਲੇ ਸੋ ਨਿਹਾਲ ਦੇ ਨਾਰੇ ਲਾਉਂਦੇ ਲਾਉਂਦੇ ਆਪਣੇ ਪਿਤਾ ਦੀ ਆਪਣੇ ਪਿਤਾ ਦੀ ਜੋ ਧਰਮ ਦੀ ਲਕੀਰ ਖਿੱਚੀ ਸੀ, ਉਸ ਲਕੀਰ ਤੋਂ ਇੱਧਰ ਉੱਧਰ ਨਹੀਂ ਹੋਏ। ਮਿਸਤਰੀ ਵੀ ਰੋਣ ਲੱਗ ਗਏ, ਇੱਟਾਂ ਫੜਾਉਣ ਵਾਲੇ ਵੀ ਰੋਣ ਲੱਗ ਗਏ, ਬਾਹਰੋਂ ਵੀ ਹਾਅ ਦੇ ਨਾਰੇ ਵੱਜੇ। ਮਲੇਰਕੋਟਲੇ ਦੇ ਨਵਾਬ ਨੇ ਵੀ ਕਿਹਾ ਤੂੰ ਗਲਤ ਕਰ ਰਿਹਾ ਹੈ, ਪਰ ਉਹ ਬੱਚਿਆਂ ਦਾ ਜੋਸ਼ ਦੇਖਣ ਵਾਲਾ ਸੀ। ਉਸ ਧਰਤੀ ਤੇ ਜ਼ੁਲਮ ਹੋ ਜਾਣਗੇ, ਸਾਨੂੰ ਸਾਨੂੰ ਸਿਖਾਉਂਦੇ ਆ, ਇਹ ਸਾਨੂੰ ਸਿਖਾਉਂਦੇ ਆ ਦੇਸ਼ ਭਗਤੀਆਂ ਕੀ ਹੁੰਦੀਆਂ। ਸੋ ਵੀਰੋ ਸੋ ਵੀਰੋ ਆ ਨਾਲ ਧਰਤੀ ਹੈ ਖਟਕੜ ਕਲਾਂ ਦੀ, ਆ ਨਾਲ ਸੱਜੇ ਪਾਸੇ ਧਰਤੀ ਹੈ ਖਟਕੜ ਕਲਾਂ ਦੀ। ਇਹਨਾਂ ਨੇ ਝਾਕੀ ਕੱਟਤੀ ਸਾਡੀ ਛੱਬੀ ਜਨਵਰੀ ਵਾਲੀ। ਕਹਿੰਦੇ ਜੀ ਇਸ ਵਾਰ ਛੱਬੀ ਜਨਵਰੀ ਚ ਪੰਜਾਬ ਦੀ ਝਾਕੀ ਨਹੀਂ ਹੋਊਗੀ। ਉਹ ਚ ਕੀ ਸੀਗਾ? ਝਾਕੀ ਤਿੰਨ ਤਿੰਨ ਤਰ੍ਹਾਂ ਦੀ ਸੀਗੀ ਜੋ ਮੰਗੀ ਸੀ ਇਹਨਾਂ ਨੇ। ਪਹਿਲੀ ਤੇ ਸੀਗਾ ਪੰਜਾਬ ਦੀਆਂ ਕੁਰਬਾਨੀਆਂ ਦਾ ਇਤਿਹਾਸ, ਸ਼ਹੀਦ ਆਜ਼ਮ ਭਗਤ ਸਿੰਘ ਦੀ ਵੱਡੀ ਫੋਟੋ ਹੈ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਜਲਿਆਂ ਵਾਲੇ ਬਾਗ ਦਾ ਜਿਹੜਾ ਸਾਕਾ, ਸਾਰਾ ਸਾਡਾ ਗਦਰੀ ਲਹਿਰ, ਸਾਡੇ ਜਿੰਨੇ ਵੀ ਲਹਿਰ ਸਾਡੇ ਪੰਜਾਬ 'ਚ ਚੱਲੀਆਂ ਆਜ਼ਾਦੀ ਦੀਆਂ ਕੁਰਬਾਨੀਆਂ ਹੋਈਆਂ, ਉਹ ਸੀ। ਨੰਬਰ ਦੋ ਤੇ ਸੀਗਾ ਨਾਰੀ ਸ਼ਕਤੀ। ਅਸੀਂ ਮਾਈ ਭਾਗੋ ਦੀ ਫੋਟੋ ਜਿਹੜੀ ਫਸਟ ਵੈਰੀਅਰ ਸੀ, first lady warrior of Sikhism, ਉਹਦੀ ਫੋਟੋ ਵੱਡੀ। Then ਜਿਹੜਾ ਮਾਈ ਭਾਗੋ ਨਾਂ ਤੇ ਕਾਲਜ ਚੱਲਦਾ, ਟ੍ਰੇਨਿੰਗ ਕਾਲਜ ਚੱਲਦਾ ਮੋਹਾਲੀ, ਜਿੱਥੇ ਕੁੜੀਆਂ ਨੂੰ, ਪੰਜਾਬ ਦੀਆਂ ਧੀਆਂ ਨੂੰ ਫੌਜ 'ਚ ਭਰਤੀ ਹੋਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਦੂਜੇ 'ਚ ਉਹ ਸੀ। ਤੀਜੇ ਦੇ ਵਿੱਚ ਫੁਲਕਾਰੀ, ਸਾਗ, ਲੱਸੀ, ਮੱਖਣ, ਸਾਡੀਆਂ ਹਵੇਲੀਆਂ, ਲੰਗਰ ਦੀ ਪ੍ਰਥਾ ਤੀਜੇ 'ਚ ਉਹ ਸੀ। ਕੱਟ ਕੇ ਰੱਖਤੀ। ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਜੀ ਆਹ ਕੀ ਕੀਤਾ? ਕਹਿੰਦੇ ਨਹੀਂ ਇਹ ਮੈਚ ਨਹੀਂ ਕਰਤੀ ਹਮਾਰੇ ਥੀਮ ਸੇ। ਮੈਂ ਕਿਹਾ ਕਿਹੜਾ ਥੀਮ ਤੁਹਾਡਾ? ਕੌਣ ਹੈ ਬਈ ਉਹ ਬੰਦਾ ਜਿਹੜਾ ਭਗਤ ਸਿੰਘ ਨੂੰ ਰਿਜੈਕਟ ਕਰ ਦੂਗਾ? ਕੌਣ ਹੈ ਉਹ ਬਾਬੂ, ਕਿਹੜਾ ਅਫਸਰ ਬੈਠਾ ਉੱਥੇ ਜਿਹੜਾ ਕਰਤਾਰ ਸਿੰਘ ਸਰਾਭੇ ਹੋਰਾਂ ਨੂੰ ਰਿਜੈਕਟ ਕਰ ਦੂਗਾ, ਮਾਈ ਭਾਗੋ ਨੂੰ ਰਿਜੈਕਟ ਕਰ ਦੂਗਾ? ਨਹੀਂ ਨਹੀਂ, ਕਹਿੰਦੇ ਐਸਾ ਨਹੀਂ ਹੋ ਸਕਤਾ, ਹਮ ਨਹੀਂ ਦਿਖਾਏਂਗੇ। ਮੈਂ ਕਿਹਾ ਤੁਸੀਂ ਨਹੀਂ ਦਿਖਾਉਂਦੇ ਨਾ ਦਿਖਾਓ। ਹੁਣ ਪਹਿਲਾਂ ਤਾਂ ਇੱਕੋ ਹੀ ਦਿਖਾਉਣੀ ਸੀ, ਮੈਂ ਦਸ ਦਸ ਬਣਾ ਰੱਖੀਆਂ ਨੇ, ਹੁਣ ਪਿੰਡਾਂ 'ਚ ਫਿਰਦੀਆਂ ਨੇ। ਮੈਂ ਕਿਹਾ ਮੈਂ ਸਾਰਿਆਂ ਨੂੰ ਦਿਖਾਊਂ, ਸਾਰੀ ਦੁਨੀਆ ਨੂੰ ਦਿਖਾਊਂ। ਇਹ ਕੌਣ ਨੇ? ਇਹ ਸਾਨੂੰ ਦੇਸ਼ ਭਗਤੀਆਂ ਸਿਖਾਉਂਦੇ ਆ। ਆ ਜਦੋਂ ਉੱਨੀ ਸੌ ਸੰਤਾਲੀ ਦਾ ਬਟਵਾਰਾ ਹੋਇਆ, ਦਸ ਲੱਖ ਦਸ ਲੱਖ ਬੰਦਾ ਮਾਰਿਆ ਗਿਆ। ਕੌਣ ਸੀ? ਸਾਡੇ ਨਾਨੇ ਨਾਨੀਆਂ, ਸਾਡੇ ਦਾਦੇ ਦਾਦੀਆਂ। ਇਹਨਾਂ ਦਾ ਕੋਈ ਮਰਿਆ ਤੇ ਸਾਨੂੰ ਸਿਖਾਉਂਦੇ ਆ ਦੇਸ਼ ਭਗਤੀਆਂ। ਮੈਂ ਕਿਹਾ ਨਾ, ਇਹ ਤਾਂ ਮੈਂ ਕਿਹਾ ਇਹ ਗਲਤ ਗੱਲ ਹੈ ਤੁਹਾਡੀ। ਮੈਂ ਇਸ ਮਾਮਲੇ 'ਚ ਪੰਜਾਬ ਦੀ ਕਦੇ ਵੀ ਕੋਈ ਇੱਜ਼ਤ ਆਬਰੂ ਨੂੰ ਮੈਂ ਮੈਂ ਖਤਰੇ 'ਚ ਨਹੀਂ ਪਾਉਣਾ ਕਿ ਤੁਸੀਂ, ਨਾਲੇ ਤੁਸੀਂ ਕੌਣ ਹੁੰਦੇ ਹੋ ਭਗਤ ਸਿੰਘ ਨੂੰ ਸਰਟੀਫਿਕੇਟ ਦੇਣ ਵਾਲੇ? ਹੈਂ, ਭਗਤ ਸਿੰਘ ਹਮੇਸ਼ਾ ਤੇਈ ਸਾਲ ਦਾ ਸੀ। ਭਗਤ ਸਿੰਘ ਆਉਣ ਵਾਲੇ ਪੰਜ ਸੌ ਸਾਲਾਂ ਤੱਕ ਵੀ ਤੇਈ ਸਾਲ ਦਾ ਹੀ ਰਹੂਗਾ ਔਰ ਕੁਰਬਾਨੀ ਨੂੰ ਕੋਈ ਉਹਦੀ ਕੋਈ ਬੀਟ ਨਹੀਂ ਕਰ ਸਕਦਾ। ਤੇ ਇਹ ਛੱਬੀ ਜਨਵਰੀ ਤੇ ਕੈਪਟਨ ਅਮਰਿੰਦਰ ਬੋਲਿਆ, ਸੁਨੀਲ ਜਾਖੜ ਬੋਲਿਆ? ਕੋਈ ਬੋਲਿਆ ਜਿਹੜੇ ਇੱਥੋਂ ਬੀਜੇਪੀ ਨੂੰ ਚਲੇ ਗਏ ਪੰਜਾਬ ਦੇ ਵੱਡੇ ਹਿਤੈਸ਼ੀ? ਨਹੀਂ ਬੋਲਦੇ। ਪਰ ਵੀਰੋ, ਹੁਣ ਮੇਰੀ ਬੇਨਤੀ ਹੈ, ਮੈਂ ਕੱਲਾ ਲੜੀ ਜਾਣਾ, ਕੇਜਰੀਵਾਲ ਕੱਲਾ ਲੜੀ ਜਾਂਦਾ ਉੱਥੇ ਐਲਜੀ ਨਾਲ, ਇੱਥੇ ਮੈਂ ਗਵਰਨਰ ਨਾਲ ਲੜੀ ਜਾਂਦਾ, ਮੈਂ ਬੀਜੇਪੀ ਨਾਲ ਲੜੀ ਜਾਂਦਾ, ਮੈਂ ਸੁਪਰੀਮ ਕੋਰਟ ਤੇ ਗੱਲ ਗੱਲ ਤੇ ਜਾਣਾ ਪੈਂਦਾ, ਲੜੀ ਜਾਂਦੇ ਆ। ਪਰ ਮੈਨੂੰ ਨਾ ਥੋੜੀ ਸ਼ਕਤੀ ਚਾਹੀਦੀ ਹੈ, ਕਿਉਂਕਿ ਕੱਲਾ ਕੱਲਾ ਨਹੀਂ ਲੜ ਸਕਦਾ ਮੈਂ। ਜੇ ਮੈਨੂੰ ਤੁਸੀਂ ਜੇ ਮੈਨੂੰ ਤੁਸੀਂ ਮੈਂ ਕੱਲਾ ਲੜੂੰਗਾ, ਮੈਂ ਕੋਈ ਥੱਕਦਾ ਨਹੀਂ, ਤੁਹਾਡਾ ਪਿਆਰ ਹੀ ਇੰਨਾ ਹੈ ਕਿ ਥੱਕਣ ਦਿੰਦੇ ਹੀ ਨਹੀਂ ਉਹ। ਪਰ ਜੇ ਮੈਨੂੰ ਤੁਸੀਂ ਤੇਰਾਂ ਜ਼ੀਰੋ, ਯਾਨੀ ਕਿ ਤੇਰਾਂ ਇੱਥੋਂ ਮੈਨੂੰ ਬਾਹਾਂ ਦੇ ਦੋਗੇ, ਜਿਹੜੀਆਂ ਪਾਰਲੀਮੈਂਟ ਦੇ ਵਿੱਚ ਭਗਤ ਸਿੰਘ ਵਾਂਗੂ ਮੁੱਠੀ ਬੰਦ ਕਰਕੇ ਉੱਠਣਗੀਆਂ, ਤੇਰਾਂ ਇੱਥੋਂ ਦਿੱਲੀ ਤੋਂ ਆ ਰਹੀਆਂ ਚਾਰ ਦੀਆਂ ਚਾਰੇ, ਕੁਰੂਕਸ਼ੇਤਰ ਜਿੱਤ ਰਿਹਾ, ਗੁਜਰਾਤ ਚੋਂ ਆ ਰਹੀਆਂ ਨੇ, ਜੇ ਵੀਹ ਪੱਚੀ ਇਹ ਹੋ ਗਏ, ਦਸ ਪਹਿਲੇ ਹੀ ਨੇ ਆਪਣੇ ਕੋਲੇ ਰਾਜ ਸਭਾ 'ਚ, ਪੈਂਤੀ ਚਾਲੀ ਹੋ ਗਏ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਇੱਕ ਪੈਸਾ ਵੀ ਰੋਕ ਸਕੇ ਤੇ ਜਾਂ ਸਾਡੀ ਝਾਕੀ ਨੂੰ ਕੋਈ ਇੱਧਰ ਉੱਧਰ ਕਰ ਸਕੇ ਸਾਡੀ ਝਾਕੀ ਨੂੰ। ਸੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਪਰ ਇਹ ਇਹ ਪਿਆਰ ਤਾਂ ਮਿਲੂਗਾ ਜੇ ਇਹ ਗੱਲ ਦੇਖੋ, ਇਹ ਨਾ ਕਹਿ ਦਿਓ ਕਿ ਯਾਰ ਸਾਡੇ ਪਿੰਡੋਂ ਵੋਟਾਂ ਤਾਂ ਹੋਰ ਵੀ ਪੈ ਜਾਂਦੀਆਂ, ਗੱਲ ਕਰ ਭਗਵੰਤ ਮਾਨ ਦਾ ਗੇੜਾ ਨਹੀਂ ਵੱਜਿਆ। ਦੇਖੋ, ਮੈਂ ਕੱਲਾ, ਮੇਰੇ ਗੇੜੇ ਕਰਕੇ ਤੁਸੀਂ ਕੋਈ ਇਹ ਕਹਿ ਦੋ ਕਿ ਯਾਰ ਭਗਵੰਤ ਮਾਨ ਆ ਜਾਂਦਾ ਹੋਰ ਪਾ ਜਾਂਦੇ। ਦੇਖੋ, ਪੰਜਾਬ ਆਪਣਾ ਸਾਰਿਆਂ ਦਾ, ਨਾ ਮੈਂ ਕਿਸੇ ਬੱਸਾਂ 'ਚ ਹਿੱਸਾ ਪਾਉਣਾ ਬਾਈ, ਨਾ ਢਾਬਿਆਂ 'ਚ, ਨਾ ਕਿਤੇ ਮੈਂ ਕੋਈ ਆ ਜਿਹੜੀਆਂ ਰੇਤੇ ਦੀਆਂ ਖੱਡਾਂ ਹਿੱਸਾ ਪਾਉਣਾ। ਹਿੱਸਾ ਤਾਂ ਮੈਂ ਜ਼ਰੂਰ ਪਾਉਣਾ, ਪਰ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਸੋ ਇਸ ਕਰਕੇ ਮੈਂ ਕਹਿੰਦਾ ਮੈਨੂੰ ਤੁਸੀਂ ਤੇਰਾਂ ਬਾਹਾਂ ਦਿਓ, ਤੁਸੀਂ ਤੇਰਾਂ ਬਾਹਾਂ ਦਿਓ। ਕੇਜਰੀਵਾਲ ਸਾਹਿਬ ਉਧਰੋਂ ਉਹਨਾਂ ਨੂੰ ਵੀ ਇਹ ਗੱਲ ਦੀ ਖੁਸ਼ੀ ਹੋਊਗੀ, ਕਿਉਂਕਿ ਸਭ ਤੋਂ ਪਹਿਲਾਂ ਚਾਰ ਹਰੇ ਰੰਗ ਦੇ ਪੱਤੇ ਪੰਜਾਬ ਨੇ ਕੱਢੇ ਸੀ ਦੋ ਹਜ਼ਾਰ ਚੌਦਾਂ 'ਚ। ਸੋ ਇਸ ਕਰਕੇ ਆਪਾਂ ਉਹਨਾਂ ਨੂੰ ਦੱਸ ਦਈਏ ਕੇਜਰੀਵਾਲ ਸਾਹਿਬ ਨੂੰ ਕਿ ਤੁਹਾਡਾ ਲਾਇਆ ਹੋਇਆ ਜਿਹੜਾ ਬੂਟਾ ਹੈ, ਜਿਹੜਾ ਇਮਾਨਦਾਰੀ ਦਾ ਤੇ ਪਾਰਦਰਸ਼ੀ ਰਾਜਨੀਤੀ ਦਾ ਬੂਟਾ ਹੈ, ਉਹ ਫਲ ਵੀ ਦੇਣ ਲੱਗ ਗਿਆ, ਛਾਂ ਵੀ ਦੇਣ ਲੱਗ ਗਿਆ, ਤੇ ਇਸ ਬੂਟੇ ਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਹੋ ਗਈਆਂ, ਉਹਨਾਂ ਦੀਆਂ ਕੁਹਾੜੀਆਂ ਦੇ ਮੂੰਹ ਮੁੜ ਜਾਣਗੇ, ਪਰ ਸਾਡੀਆਂ ਜੜ੍ਹਾਂ ਨਹੀਂ ਵੱਢੀਆਂ ਜਾ ਸਕਦੀਆਂ। ਇਹ ਗਲਤ ਫਹਿਮੀ ਚ ਨੇ। ਹਮ ਉਹ ਪੱਤੇ ਨਹੀਂ, हम वो पत्ते नहीं जो शाख से टूट कर गिर जाएंगे, आंधियों को कह दो अपनी औकात में रहें। ਸੋ ਸਾਡੇ ਕੋਲੇ ਬਹੁਤ ਵਿਰਸਾ ਪਿਆ, ਇਤਿਹਾਸ ਪਿਆ ਲੜਾਈਆਂ ਦਾ। ਆਓ ਆਪਾਂ ਇਕੱਠੇ ਹੋ ਕੇ ਫੇਰ ਉਹੀ ਲੜਾਈ ਲੜੀਏ ਤੇ ਆਪਣੇ ਸੰਕਟ ਦੇ ਵਿੱਚ ਪਾਰਟੀ ਦੇ ਨਾਲ ਖੜੀਏ। ਔਰ ਮੈਨੂੰ ਇੰਨਾ ਪਤਾ ਹੈ ਕਿ ਤੁਸੀਂ ਦਿਲੋਂ ਬੋਲ ਰਹੇ ਹੋ, ਦਿਲੋਂ ਆਏ ਹੋ, ਤੁਹਾਨੂੰ ਕੋਈ ਦਿਹਾੜੀ ਤੇ ਨਹੀਂ ਲਿਆਂਦਾ ਗਿਆ। ਤੇ ਜ਼ੋਰਦਾਰ ਦੋਨੇ ਹੱਥ ਉੱਪਰ ਚੱਕ ਕੇ ਤਾੜੀਆਂ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ ਸਾਰਾ।
ਮੇਰਾ ਬਹੁਤ ਹੌਸਲਾ ਵੱਧ ਗਿਆ, ਮੇਰਾ ਬਹੁਤ ਹੌਸਲਾ ਵੱਧ ਗਿਆ ਤੁਹਾਡੇ ਜੋਸ਼ ਨਾਲ, ਤੁਹਾਡੇ ਜਜ਼ਬੇ ਨਾਲ। ਮੈਂ ਵੀ ਹੁਣ ਇਦੋਂ ਵੱਧ ਦੁੱਗਣੇ ਦੁੱਗਣੇ ਜਜ਼ਬੇ ਨਾਲ ਮੈਂ ਕੰਮ ਕਰੂੰਗਾ ਔਰ ਦੁੱਗਣੇ ਜਜ਼ਬੇ ਨਾਲ ਕੰਮ ਕਰੂੰਗਾ। ਔਰ ਤੁਹਾਨੂੰ ਮੈਂ ਇਹ ਵਾਅਦਾ ਕਰਦਾ ਕਿ ਬੜੀ ਜਲਦੀ ਪੰਜਾਬ ਨੰਬਰ ਇੱਕ ਸੂਬਾ ਬਣੂਗਾ ਔਰ ਨੰਬਰ ਇੱਕ ਸੂਬਾ ਬਣੂਗਾ ਤਾਂ ਪੰਜਾਬ ਦੇਸ਼ ਨੂੰ ਲੀਡ ਕਰੂਗਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਥੋੜਾ ਜਿਹਾ ਹੋਰ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੰਨਾ ਜ਼ਿਆਦਾ ਪਿਆਰ ਤੁਸੀਂ ਦੁਆਬੇ ਵਾਲਿਓ ਦਿੱਤਾ, ਉਮੀਦ ਤੋਂ ਵੱਧ ਥਕਾਵਟਾਂ ਲਾਤੀਆਂ। ਤੁਹਾਨੂੰ ਮਿਲਾਂਗੇ ਪਿੰਡਾਂ 'ਚ, ਮੈਂ ਆਉਂਗਾ, ਜਿੱਥੋਂ ਦੀ ਰੋਡ ਸ਼ੋਅ ਲੈ ਕੇ ਜਾਣਾ ਰੋਡ ਸ਼ੋਅ ਲੈ ਜਿਓ, ਬਾਜ਼ਾਰ 'ਚ ਲੈ ਕੇ ਜਾਣਾ, ਮੰਡੀ 'ਚ ਲੈ ਕੇ ਜਾਣਾ, ਜਿੱਥੇ ਕਹੋਗੇ ਉੱਥੇ ਆਉਂਗਾ। ਪੰਜਾਬ ਵਾਸਤੇ ਖੂਨ ਦਾ ਕਤਰਾ ਕਤਰਾ ਹਾਜ਼ਰ ਹੈ। ਔਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਵੀ ਆਪਾਂ ਮੈਸੇਜ ਦੇ ਦਈਏ ਕਿ ਪੰਜਾਬ ਤੁਹਾਡੇ ਨਾਲ ਖੜਾ ਹੈ। ਇੱਕ ਵਾਰੀ ਉਹਨਾਂ ਦੇ ਨਾਂ ਦਾ ਵੀ ਜਿੰਦਾਬਾਦ ਦਾ ਨਾਰਾ ਲਾ ਦਈਏ। ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ, ਕੇਜਰੀਵਾਲ ਤੇਰੀ ਸੋਚ ਤੇ। ਬਹੁਤ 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 ਦਿਲ ਦੀਆਂ ਗਹਿਰਾਈਆਂ ਚੋਂ ਮਾਵਾਂ, ਭੈਣਾਂ, ਬਜ਼ੁਰਗਾਂ ਦਾ ਧੰਨਵਾਦ। ਹੌਲੀ ਹੌਲੀ ਜਾਇਓ ਆਰਾਮ, ਕਿਉਂਕਿ ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਐਮਐਲਏ ਸਾਹਿਬਾਨ ਸਾਰੇ, ਮੰਤਰੀ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਕੰਮ ਤੇ ਲੱਗ ਜਾਓ, ਮੈਨੂੰ ਜਿੱਦਾਂ ਬੁਲਾਓਗੇ ਮੈਂ ਹਾਜ਼ਰ ਰਹੂੰਗਾ। ਬਹੁਤ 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 ਧੰਨਵਾਦ।